ਸਰਕਾਰ ਦੀ ਧੱਕੇਸ਼ਾਈ ਆ ਜਿਹੜਾ ਵੀਡੀਓ ਵਿਖਾਈ ਆ ਆ ਅਫਸਰ ਵੇਖੋ ਕਿੰਨੇ ਆਏ ਆ ਮੇਰੇ ਕੋਈ ਲੈ ਨਹੀਂ ਪਤਾ ਨਹੀਂ ਮੇਰੇ ਘਰ 'ਚੇ ਕੁਝ ਪਲਾਂਟ ਕੀਤਾ ਕੀ ਕੀਤਾ ਇਹ ਤਾਂ ਸਮਾਂ ਦੱਸੂਗਾ ਬਗਰ ਬਕਲਾਹਟ ਵੇਖੋ ਅਰ ਮੈਂ ਚੱਲਿਆ ਮੈਂ ਤੁਹਾਨੂੰ ਪਹਿਲਾਂ ਗਿਆ ਸੀ ਭਗਵਾਨ ਸਮਾਨਸਿਆ ਆ ਖਲੋਤਾ ਜੀ ਤੇ ਚੀਕਾਂ ਤੇਰੀਆਂ ਵੀ ਕਟਾਉਂ ਆ ਇੱਧਰ ਵੀ ਆ ਦਿਖਾ ਇੱਧਰ ਆ ਜਿਹੜੇ ਤੇਰੇ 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 ਤੇ ਮੈਂ ਇੱਥੇ ਨਹੀਂ ਕੰਮ ਜਣਾ ਇੱਧਰ ਇੱਧਰ ਆ ਜਾ ਆ ਇੱਧਰ ਆ ਇਹ ਤੇਰਾ ਆ ਮੇ ਆ ਲੋਕ ਮੈਨੂੰ ਮਿਲਣ ਆਏ ਸੀ ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ ਫਿਰ ਪੁਲਿਸ ਆ ਕੇ ਲਾਈ ਇੱਥੇ ਸਾਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ ਅੱਛਾ ਇਹ ਰਿਕਾਰਡਿੰਗ ਕਰੀ ਮਾਰਾ ਸਾਨੂੰ ਪਾਣੀ ਪੀਣ ਤੱਕ ਨਹੀਂ ਜਾਣ ਦਿੱਤਾ ਹੈਂਡੀਕੈਪ ਬੰਦਾ ਜੀ ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ ਬਾਹਰ ਨਹੀਂ ਜਾਣ ਦਿੱਦੇ ਕੰਮ ਕਰਾਉਣ ਆਏ ਸੀ ਆਪਣੇ ਕਿਸੇ ਦੀ ਬੱਤੀ ਨੇ ਡਾਕਟਰੀ ਜੀ ਨਾ ਇਤਰਾ ਟਿਸ਼ੂ ਟਿਵ ਜੀ ਸਾਹਿਬ ਨਾਲ ਕਰਨਾ ਹੈ ਨਾ ਮੈਂ ਕਹਿੰਦਾ ਘਰ ਬਦਲ ਕੇ ਫੋਨ ਕਰ ਲਿਓ ਰਿਕਾਰਡਿੰਗ ਕਰ ਲਓ ਇੱਕ ਮਿੰਟ ਮਨ ਮੰਨ ਲਓ ਸਾਡੇ ਮਨ ਮੰਨ ਲਓ